ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 10। ਮੈਂ ਬਣਾ ਰਹੀ ਸੀ ਮੂਲੀ ਵਾਲੇ ਪਰੌਂਠੇ ਤੇ ਮੂਲੀਆਂ ਮੈਂ ਆਟੇ ਦੇ ਵਿੱਚ ਹੀ ਗੁੰਨ ਲਈਆਂ। ਬੱਚੇ ਕਹਿੰਦੇ ਮੂਲੀ ਵਾਲੇ ਪਰੌਂਠੇ ਖਾਣੇ ਆ ਤੇ ਬੱਚੇ ਵੀ ਹੁਣੇ ਉੱਠੇ ਆ, ਇਹਨਾਂ ਨੂੰ ਹੈਗੇ ਆ, ਅੱਜ ਹੈਗੇ ਆ ਜੀ ਸੰਡੇ, ਤੇ ਮੈਂ ਕਿਹਾ ਚਲੋ ਇਹਨਾਂ ਨੂੰ ਬਣਾ ਦਾਂ। ਨਾਲ ਨਾਲ ਆਪਣੀ ਚੱਲ ਰਹੀ ਆ ਮਸ਼ੀਨ, ਮੈਂ ਧੋ ਰਹੀ ਸੀ ਕੱਪੜੇ। ਮੈਂ ਤਾਂ ਆਪਦਾ ਨਾਸ਼ਤਾ ਕਰ ਲਿਆ ਕਿਉਂਕਿ ਮੈਨੂੰ ਲੱਗੀ ਸੀ ਭੁੱਖ। ਗੱਗੀ ਨੇ ਜਾਣਾ ਸੀਗਾ ਕੰਮ ਤੇ, ਉਹਨਾਂ ਨੂੰ ਭੇਜਣਾ ਸੀ, ਸਵੇਰੇ ਉੱਠੀ ਸੀਗੀ ਤੇ ਭੁੱਖ ਲੱਗੀ ਸੀ। ਫਿਰ ਮੈਂ ਤਾਂ ਆਪਦੀਆਂ ਦੋ ਪਰੌਂਠੀਆਂ ਬਣਾ ਕੇ ਖਾ ਲਈਆਂ ਚਾਹ ਨਾਲ। ਬੱਚਿਆਂ ਨੂੰ ਹੁਣ ਬਣਾ ਰਹੀ ਸੀ ਮੈਂ। ਮੈਂ ਕਿਹਾ ਵੀ ਖਾ ਲਓ ਤੁਸੀਂ ਵੀ ਗਰਮ ਗਰਮ ਪਰੌਂਠੀ। ਤੇ ਬਾਹਰ ਮੀਂਹ ਵਾਲਾ ਮੌਸਮ ਆ, ਰਾਤ ਵੀ ਆਪਣੇ ਮੀਂਹ ਪਿਆ, ਕੱਲ੍ਹ ਵੀ ਪਿਆ, ਹੁਣ ਪਤਾ ਨਹੀਂ ਵੀ ਕਦੋਂ ਪੈ ਜੇ ਮੀਂਹ, ਤਿਆਰ ਖੜਾ ਵੈਸੇ ਤਾਂ। ਤੇ ਫਿਰ ਮੈਂ ਕਿਹਾ ਕੱਪੜੇ ਧੋ ਹੀ ਦਿੰਨੇ ਆ, ਸਰਦਾ ਨਹੀਂ ਕਿਉਂਕਿ ਡਰੈਸਾਂ ਕਰਕੇ ਧੋਣੇ ਪੈਂਦੇ ਨੇ ਕੱਪੜੇ, ਬੱਚਿਆਂ ਨੇ ਸਕੂਲ ਜਾਣਾ ਕੱਲ੍ਹ।
ਹਾਂਜੀ, ਮੈਂ ਲੱਗਿਆ ਹੁਣ ਰੋਟੀ ਖਾਣ। ਮੰਮਾ ਨੇ ਪਰੌਂਠੇ ਬਣਾਤੇ ਸੀਗੇ, ਨਾਲ ਮੈਂ ਖਾਊਂਗਾ ਮਲਾਈ ਪਰੌਂਠੇ ਨਾਲ, ਨਾਲ ਪੀਊਂਗਾ ਚਾਹ।
ਓਏ ਮੈਨੂੰ
ਮਿਲਦਾ ਤੁਹਾਨੂੰ ਰੋਟੀ ਖਾ ਕੇ। ਹਾਂਜੀ, ਨਾਨੂ ਨਾਨੀ ਆਏ ਸੀਗੇ ਘਰੇ ਲੋਹੜੀ ਦੇਣ ਮੰਮਾ ਦੀ।
ਛੱਡੀ ਗੇਟ।
ਨਾਨੂ ਕਰ ਰਹੇ ਨੇ ਗੇਟ ਠੀਕ, ਸੋਮੂ ਵੀ ਮਦਦ ਕਰਾ, ਹਨਾ ਸੋਮੂ? ਸੋਮੂ ਮਦਦ ਕਰਾ ਰਿਹਾ ਨਾਨੂ ਦੀ, ਹੈਲਪ ਕਰਾ ਰਿਹਾ ਨਾਨੂ ਕੀ।
ਆਹ ਪਾਸਾ ਪਹਿਲਾਂ
ਹਾਂਜੀ ਡੈਡੀ।
ਆਹ ਪਾਸਾ ਬਾਹਰ ਸੀ ਨਾ ਪੂਰਾ।
ਹਾਂ, ਇਹ ਬਾਹਰ ਸੀ। ਖੜ ਜੂਗਾ ਹੁਣ ਇਹ?
ਨਾਨੂ ਕਰ ਰਹੇ ਨੇ ਗੇਟ ਠੀਕ।
ਜਦੋਂ ਕਦੇ ਫੇਰ ਆਏ, ਫੇਰ ਆਏ ਲਿਆਏ। ਹਾਂਜੀ, ਦੇਖੋ ਢੋਲ ਚੋਂ ਕਣਕ ਆਪਦੇ ਆਪ ਤਾਂ ਨਿਕਲ ਨਹੀਂ ਰਹੀ, ਹੱਥ ਨਾਲ ਕੱਢਣੀ ਪੈ ਰਹੀ ਹੈ ਵਿੱਚੋਂ। ਚਲੋ ਜਿੰਨੀ ਕੁ ਵੀ ਦੇਖਦੇ ਆ ਨਿਕਲਦੀ ਆ, ਫਿਰ ਉਹ ਧੋ ਲਾਂਗੇ। ਵੈਸੇ ਮੈਨੂੰ ਲੱਗਦਾ ਗਾ ਵੀ ਇੱਕ ਦੋ ਪਿਹਾਈਆਂ, ਦੋ ਪਿਹਾਈਆਂ ਤਾਂ ਨਿਕਲ ਹੀ ਜਾਣਗੀਆਂ। ਹੈਗੀ ਆ ਕਣਕ ਇਹਦੇ ਵਿੱਚ ਥੋੜ੍ਹੀ ਜਿਹੀ, ਹੱਥ ਨਾਲ ਹੀ ਕੱਢਣੀ ਪੈਣੀ ਆ ਸਾਰੀ, ਆਪਦੇ ਆਪ ਨਹੀਂ ਨਿਕਲਦੀ ਹੈਗੀ। ਘਰ ਦੇ ਮੇਰੇ ਕੰਮ ਸਾਰੇ ਨਿਬੜ ਗਏ ਸੀਗੇ। ਮੈਂ ਕਿਹਾ ਚਲੋ ਕਣਕ ਕੱਢ ਲਈਏ ਹੁਣ, ਕਿਉਂਕਿ ਆਏਂ ਇਹ ਵੀ ਆਪਦੀ ਜ਼ਿੰਮੇਵਾਰੀ ਆ ਨਾ ਸਾਰੀ। ਘਰ ਦੇ ਕੰਮ ਵੀ ਕਰਨੇ ਨੇ, ਬੱਚਿਆਂ ਨੂੰ ਵੀ ਸਾਂਭਣਾ ਤੇ ਆ ਵੀ ਦੇਖਣਾ ਕਣਕ ਦਾ, ਆਟੇ ਦਾ ਵੀ ਕਿੰਨਾ ਕੁ ਰਹਿ ਗਿਆ, ਕਦੋਂ ਪਿਹਾਉਣਾ। ਇਹ ਸਾਰੀ ਜ਼ਿੰਮੇਵਾਰੀ ਹਾਊਸ ਵਾਈਫ ਦੀ ਹੁੰਦੀ ਆ। ਬਾਕੀ ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਉਹ ਵੀ ਇਹ ਕੰਮ ਕਰਦੀਆਂ ਨੇ ਸਾਰੀਆਂ ਘਰ ਦੇ, ਕਿਉਂਕਿ ਤੁਹਾਨੂੰ ਪਤਾ ਜਿਹੜੇ ਹੁਣ ਆਪਣੇ ਜੈਂਟਸ ਹੁੰਦੇ ਨੇ, ਹਸਬੈਂਡ ਹੁੰਦੇ ਨੇ, ਉਹ ਤਾਂ ਚਲੇ ਜਾਂਦੇ ਨੇ ਡਿਊਟੀਆਂ ਦੇ ਉੱਪਰ, ਫਿਰ ਆਪਣੇ ਤੇ ਹੀ ਆ ਜਾਂਦੀ ਹੈ ਸਾਰੀ ਘਰ ਦੀ ਜ਼ਿੰਮੇਵਾਰੀ, ਆਪਾਂ ਹੀ ਦੇਖਣਾ ਹੁੰਦਾ ਸਾਰਾ।
ਹਾਂਜੀ, ਬੱਚਾ ਪਾਰਟੀ ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ। ਜੋ ਵੀ ਤੂੰ ਖਾ ਲਈ?
ਯੈਸ।
ਤੇ ਦੋਨੇ ਜਾਣੇ ਪਏ ਨੇ। ਹੁਣ ਇਹਨਾਂ ਦੇ ਰਜਾਈ ਲਿਆ ਕੇ ਸਿੱਟੀ ਆ, ਜਮੀ ਨਹੀਂ ਰਜਾਈ ਰਜੂਈ ਲੈਂਦੇ ਹੀ ਪਏ ਸੀ। ਦੋਨੇ ਜਾਣੇ ਟੀਵੀ ਦੇਖਦੇ ਨੇ ਪਏ, ਦੇਖ ਲਓ। ਇੱਧਰ ਮੇਰੇ ਆ ਕੱਪੜੇ ਬਾਹਰੋਂ ਤਾਰਾਂ ਤੋਂ ਲਿਆ ਕੇ ਹੀ ਸਿੱਟੇ ਪਏ ਆ, ਵਿੱਚ ਹੀ ਗਿੱਲੇ ਆ, ਵਿੱਚ ਹੀ ਸੁੱਕੇ ਆ। ਹੁਣ ਇਹਨਾਂ ਨੂੰ ਦੇਖਦੀ ਆ, ਅਲੱਗ-ਅਲੱਗ ਕਰਦੀ ਆ। ਨੋ ਨੋ ਨੋ, ਪੈ ਜਾਓ ਟਿੱਕੇ ਰਜਾਈ 'ਚ, ਠੰਡ ਬਹੁਤ ਜ਼ਿਆਦਾ ਆ, ਬੁਰਾ ਹਾਲ ਆ ਬਾਹਰ।
ਕਿਉਂ ਨਹੀਂ ਪੈਣਾ?
ਲਓ ਜੀ, ਮੈਂ ਅੱਜ ਬਣਾਈ ਸੀ ਕੜੀ। ਆ ਦੇਖੋ, ਆ ਮੈਂ ਕੜੀ ਬਣਾਈ ਸੀ ਅੱਜ ਤੇ ਨਾਲ ਬਣਾਇਆ ਚੌਲ। ਜੋ ਵੀ ਨੇ ਖਾ ਲਏ, ਸੋਹਮ ਨੂੰ ਕੜੀ ਨਾਲ ਰੋਟੀ ਖਵਾਤੀ। ਆ ਦੇਖੋ, ਬੱਚਿਆਂ ਦੇ ਭਾਂਡੇ ਆ ਪਏ ਆ, ਰੋਟੀ ਇਹਨਾਂ ਨੇ ਖਾ ਲਈ। ਮੇਰੀ ਨਾ ਮਲਾਈ ਇਕੱਠੀ ਹੋਈ ਪਈ ਆ ਕਿੰਨੇ ਚਿਰ ਦੀ, ਮੇਰਾ ਦਿਲ ਨਹੀਂ ਕਰਦਾ ਇਹਦੇ 'ਚ ਹੱਥ ਪਾਉਣ ਨੂੰ, ਠੰਡ ਬਹੁਤ ਜ਼ਿਆਦਾ ਲੱਗਦੀ ਆ। ਕੱਲ ਦੀ ਬਾਹਰ ਕੱਢ ਕੇ ਰੱਖੀ ਪਈ ਆ ਫਰਿੱਜ 'ਚੋਂ।
ਮੰਮਾ, ਮੇਰਾ ਫੋਨ ਕਿੱਧਰ ਗਿਆ?
ਫੋਨ ਚਾਰਜ ਲਾਇਆ ਹੋਇਆ ਬੱਚੇ, ਫੋਨ ਨਹੀਂ ਦੇਖਣਾ, ਮੈਡਮ ਕੁੱਟਣਗੇ ਫਿਰ।
ਨਹੀਂ, ਫੋਨ ਕਹਾਂ ਪਰ ਹੈ ਮੇਰਾ ਬਲੈਕ ਵਾਲਾ?
ਫੋਨ ਚਾਰਜ ਲਾਇਆ ਹੋਇਆ, ਬੈਟਰੀ ਲੋ ਸੀ ਫੋਨ ਦੀ।
ਮੰਮਾ, ਉਹ ਦਾਦੀ ਵਾਲਾ ਫੋਨ ਕਿੱਧਰ ਗਿਆ? ਮੰਮਾ, ਦਾਦੀ ਵਾਲਾ।
ਸੋਮੂ ਫੋਨ ਮੰਗਦਾ ਮੇਰੇ ਤੋਂ। ਮੈਨੂੰ ਤਾਂ ਠੰਡ ਬਹੁਤ ਲੱਗੀ ਜਾਂਦੀ ਆ, ਬੁਰਾ ਹਾਲ ਆ। ਮੈਂ ਵੀ ਅੰਦਰ ਆ ਇੱਥੇ ਬੈਠੀ ਸੀ ਹੁਣ ਰਜਾਈ 'ਚ, ਰਜਾਈ 'ਚ ਪਈ ਸੀ ਮੈਂ ਵੀ, ਠੰਡ ਬਹੁਤ ਲੱਗੀ ਜਾਂਦੀ ਆ। ਇਹ ਬਹਿੰਦੇ ਨਹੀਂ ਟਿੱਕੇ ਇਹਨਾਂ ਦੇ ਉੱਪਰ, ਰਜਾਈ ਮੈਂ ਦੇ ਕੇ ਆਈ ਆ, ਇਹ ਆਪਦੇ ਆਪ ਕੋਈ ਰਜਾਈ ਨਹੀਂ ਲੈਂਦੇ, ਐਂ ਪਏ ਸੀ ਦੋਨੇ ਜਾਣੇ ਪਏ, ਟੀਵੀ ਦੇਖਦੇ ਸੀ ਮੌਜ ਨਾਲ।
ਮੰਮਾ, ਫੋਨ।
ਫੋਨ ਚਾਰਜ ਲਾਇਆ ਹੋਇਆ, ਰਜਾਈ 'ਚ ਵੜ ਜਾਓ ਆਰਾਮ ਨਾਲ, ਠੰਡ ਬਹੁਤ ਜ਼ਿਆਦਾ ਆ। ਹਾਂਜੀ, ਅੱਜ ਮੇਰੇ ਮੰਮੀ ਵੀ ਆਏ ਸੀਗੇ, ਮੰਮੀ ਆਏ ਸੀ ਲੋਹੜੀ ਦੇਣ ਤੇ ਨਾਲ ਡੈਡੀ ਵੀ ਆਏ ਸੀ, ਕਿਉਂਕਿ ਇੱਕ ਤਾਂ ਆਪਣਾ ਜਾਲੀ ਵਾਲਾ ਜਿਹੜਾ ਗੇਟ ਆ, ਉਹਦੀ ਜਿਹੜੀ ਖਿੱਚ ਸੀਗੀ ਉਹ ਖਰਾਬ ਹੋ ਗਈ ਸੀਗੀ। ਡੈਡੀ ਉਹ ਲਾ ਕੇ ਗਏ ਨੇ, ਠੀਕ ਕਰਕੇ ਗਏ ਨੇ ਤੇ ਨਾਲੇ ਲੋਹੜੀ ਦੇ ਕੇ ਗਏ ਨੇ ਮੰਮੀ ਤੇ ਡੈਡੀ।
ਮੰਮਾ।
ਹੈਪੀ ਲੋਹੜੀ ਕਰ ਦੋ ਸਾਰਿਆਂ ਨੂੰ।
ਹੈਪੀ ਲੋਹੜੀ।
ਹਾਂਜੀ, ਹੁਣ ਮੈਂ ਵੀ ਖਾਣੀ ਆ ਰੋਟੀ, ਫਿਰ ਠੰਡੀ ਹੋ ਜੂਗੀ। ਚੌਲ ਤੇ ਕੜੀ ਮੈਂ ਬਣਾਈ ਸੀ ਅੱਜ।
ਮੰਮਾ।
ਹਾਂਜੀ।
ਦਾਦੀ ਵਾਲਾ ਫੋਨ ਚਾਹੀਏ।
ਦਾ ਫੋਨ ਦੇ ਦਨੀ ਆ ਬੱਚੇ, 2 ਮਿੰਟ ਚਾਰਜ ਹੋ ਜਾਂਦਾ ਫੋਨ। ਤੇ ਰੋਟੀ ਖਾਣੀ ਹੈ ਕਿਉਂਕਿ ਗੱਗੀ ਆਉਣਗੇ, ਲੇਟ ਹੋ ਗਏ ਹੋਏ ਨੇ ਲੁਧਿਆਣੇ। ਮੈਂ ਹੁਣੀ ਉਹਨਾਂ ਨੂੰ ਕਾਲ ਕਰਕੇ ਹਟੀ ਸੀ, ਮੈਂ ਕਿਹਾ ਕਿੱਥੇ ਕੁ ਆ ਗਏ, ਕਿੰਨਾ ਕੁ ਟਾਈਮ ਲੱਗੂ? ਕਹਿੰਦੇ ਹਜੇ ਲੁਧਿਆਣੇ ਆ ਗਏ, ਵੀ ਹਜੇ ਇੱਥੇ 10 ਕੁ ਮਿੰਟ ਹੋਰ ਲੱਗਣਗੇ, ਵੀ ਤੁਸੀਂ ਰੋਟੀ ਖਾ ਲਓ ਤੇ ਮੈਂ ਆ ਜਾਊਂਗਾ, ਜਦੋਂ ਮੈਂ ਤੁਰੂੰਗਾ ਮੈਂ ਤੁਹਾਨੂੰ ਕਾਲ ਕਰ ਦੂੰਗਾ। ਮੈਂ ਕਿਹਾ ਚਲੋ ਠੀਕ ਆ। ਸੋ ਹੁਣ ਆਪਾਂ ਖਾ ਲਈਏ ਜੀ ਰੋਟੀ ਤੇ ਤੁਹਾਨੂੰ ਮਿਲਦੇ ਆ ਰੋਟੀ ਖਾਣ ਤੋਂ ਬਾਅਦ। ਲਓ ਜੀ, ਹੁਣ ਮੈਂ ਲੱਗੀ ਸੀ ਰੋਟੀ ਖਾਣ। ਮੈਂ ਰੋਟੀ ਘੱਟ ਹੀ ਖਾਂਦੀ ਆ ਜਦੋਂ ਮੈਂ ਇਕੱਲੀ ਨੇ ਖਾਣੀ ਹੁੰਦੀ ਆ, ਗੱਗੀ ਨਾਲ ਤਾਂ ਮੈਂ ਰੋਟੀ ਵੱਧ ਖਾ ਲੈਂਦੀ ਆ। ਮੈਂ ਹੁਣ ਥੋੜੀ ਜਿਹੀ ਖਾਣੀ ਆ ਕੜੀ ਤੇ ਚੌਲ ਮੈਂ ਆਪਦੇ ਕੌਲੇ 'ਚ ਪਾ ਕੇ ਲਈ। ਤੇ ਆ ਸੋਹਮ ਦਾ ਖਾਣਾ ਦੇਖ ਲਓ, ਚੌਲਾਂ ਦੇ ਵਿੱਚ ਸ਼ੱਕਰ ਤੇ ਚੀਨੀ ਪਾ ਕੇ ਖਾਊਗਾ ਇਹ। ਕਹਿੰਦਾ ਮੰਮਾ ਮੈਨੂੰ ਚੌਲ 'ਚ ਚੀਨੀ ਪਾ ਕੇ ਦੇ ਦਿਓ। ਨਾਲ ਨਾਲ ਇਹਨੂੰ ਖਵਾਉਂਦੇ ਆ ਤੇ ਇਹਨੇ ਰੋਟੀ ਘੱਟ ਹੀ ਖਾਧੀ ਸੀਗੀ ਤੇ ਨਾਲ ਨਾਲ ਮੈਂ ਖਾਂਦੀ ਆ ਕੜੀ ਚੌਲ। ਲਓ ਜੀ, ਬੱਚੇ ਬੈਠੇ ਦੇਖਦੇ ਨੇ ਟੀਵੀ। ਟਾਈਮ ਵੱਜ ਗਏ ਨੇ 9:15 ਬੱਚਿਆਂ ਨੂੰ ਕੋਈ ਸੌਣ ਦਾ ਟਾਈਮ ਨਹੀਂ ਹੈਗਾ। ਸੌਣਾ ਨਹੀਂ ਹੋਏ ਤੁਸੀਂ?
ਮੈਂ ਤਾਂ ਰਾਤ 11 ਵਜੇ ਪਿਆ।
ਟੀਵੀ ਜ਼ਰੂਰੀ ਹੋ ਗਿਆ ਫਿਰ ਤਾਂ।
ਮੈਂ ਗੇਮ ਖੇਲਦਾ।
ਸਵੇਰੇ 10 ਵਜੇ ਤੱਕ ਉੱਠਦੇ ਨਹੀਂ ਹੈਗੇ। ਇੱਧਰ ਗੱਗੀ ਵੀ ਆ ਗਏ ਤੇ ਇਹ ਲੱਗੇ ਹੋਏ ਨੇ ਰੋਟੀ ਖਾਣ, ਹੁਣੀ ਆਏ ਨੇ ਇਹ 9:15 ਵਜੇ।
ਸਤਿ ਸ੍ਰੀ ਅਕਾਲ ਜੀ, ਅੱਜ ਰੋਟੀ ਖਾ ਲਓ। ਟਾਈਮ ਦੇਖ ਲਓ, ਵੈਸੇ 9:15 ਹੋਏ ਪਏ ਨੇ, ਹੁਣ ਤਾਂ ਰਜਾਈ 'ਚ ਵੜਨ ਦਾ ਟਾਈਮ ਆ।
ਹੈਪੀ ਲੋਹੜੀ।
ਹਾਂ।
ਹੈਪੀ ਲੋਹੜੀ ਜੀ, ਹੈਪੀ ਲੋਹੜੀ।
ਤੇ ਨਾਲ ਹਰਾ ਪਿਆਜ਼ ਤੇ ਕੜੀ ਤੇ ਨਾਲ ਚੌਲ। ਸੋਮੂ, ਬੋਲੋ ਸਾਰਿਆਂ ਨੂੰ ਹੈਪੀ ਲੋਹੜੀ।
ਹੁਣ ਤਾਂ ਮੈਂ ਤਾਂ ਬੋਲਤਾ ਸੀ।
ਹੁਣ ਬੋਲੋ ਦੁਬਾਰੇ।
ਹੈਪੀ ਲੋਹੜੀ ਸਭੀ ਕੋ।
ਸਭੀ ਕੋ ਹੈਪੀ ਲੋਹੜੀ।
ਸਭੀ ਕੋ ਹੈਪੀ ਲੋਹੜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਹੈਗੀ ਹੈ ਜੀ ਲੋਹੜੀ। ਮੇਰੇ ਵੱਲੋਂ ਤੇ ਮੇਰੀ ਸਾਰੀ ਫੈਮਿਲੀ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਡੈਡੀ, ਕੱਪੜੇ में बहुत सारी ਮਿੱਟੀ ਆ ਗਈ।
ਤੇ ਇਹ ਬਲੌਗ ਸ਼ੁਰੂ ਹੋਣ ਲੱਗਿਆ ਜੀ ਸ਼ਾਮ ਨੂੰ, ਕਿਉਂਕਿ ਗੱਗੀ ਹੁਣ ਆਏ ਨੇ, ਸਵੇਰ ਦਾ ਕੋਈ ਬਲੌਗ ਨਹੀਂ ਬਣਾਇਆ ਸੀ। ਤੇ ਹੁਣ ਅਸੀਂ ਲਾਈ ਹੋਈ ਸੀਗੀ ਧੂਈ। ਧੂਈ ਕਹਿੰਦੇ ਨੇ ਇਹਨੂੰ, ਕੀ ਕਹਿੰਦੇ ਨੇ?
ਧੂਣੀ।
ਧੂਣੀ ਕਹਿੰਦੇ ਨੇ ਇਹਨੂੰ ਹਨਾ। ਹੁਣ ਅਸੀਂ ਇੱਥੇ ਲੋਹੜੀ ਦਾ ਮੱਥਾ ਟੇਕਾਂਗੇ ਤੇ ਹੁਣੀ ਬਲੌਗ ਸ਼ੁਰੂ ਕੀਤਾ। ਤੇ ਅੱਜ ਖਾਣ ਪੀਣ 'ਚ ਮੈਂ ਕੁਛ ਨਹੀਂ ਬਣਾਇਆ, ਬਣਾਏ ਨੇ ਨਮਕੀਨ ਚੌਲ ਤੇ ਕੜੀ ਪਈ ਸੀ। ਮੈਂ ਕਿਹਾ ਤੁਸੀਂ ਇਹਦੇ ਨਾਲ ਹੀ ਖਾ ਲਓ ਤੇ ਟਾਈਮ ਪਾਸ ਕਰੋ। ਮੇਰਾ ਅੱਜ ਕਾਸੇ ਨੂੰ ਦਿਲ ਨਹੀਂ ਕੀਤਾ ਬਣਾਉਣ ਦਾ, ਕਿਉਂਕਿ ਸਵੇਰ ਦਾ ਵੀ ਸਿਰ ਹੋਰ ਹੀ ਹੋਇਆ ਪਿਆ, ਸਿਰ ਦਰਦ ਬਹੁਤ ਹੋ ਰਿਹਾ ਸੀ ਤੇ ਉਹੀ ਦਿਮਾਗ ਅਪਸੈਟ ਜਿਹਾ ਹੋਇਆ ਪਿਆ ਸੀ।
ਓਏ ਕੇ ਪਾਂਦੇ ਹੋ ਭਿਖਾਰੀ ਕਹੀਗਾ।
ਮੈਂ ਕੁਛ ਨਹੀਂ ਬਣਾਇਆ, ਨਾ ਬਲੌਗ ਬਣਾਇਆ, ਨਾ ਰੋਟੀ ਸਬਜ਼ੀ ਬਣਾਈ ਆ।
ਭਿਖਾਰੀ ਕਹੀਗਾ, ਇਹ ਕੀ ਕਰ ਰਿਹਾ? ਓਏ ਕੋ ਨਹੀਂ ਪਾਣਾ ਯਾਰ, ਬੇਵਕੂਫ।
ਬਸ ਮੈਂ ਨਮਕੀਨ ਚੌਲ ਬਣਾ ਲਏ। ਮੈਂ ਕਿਹਾ ਰਾਤ ਵਾਲੀ ਕੜੀ ਪਈ ਆ, ਉਹਦੇ ਨਾਲ ਹੀ ਖਾ ਲਓ। ਹੁਣ ਮੈਂ ਗੱਗੀ ਨੂੰ ਲੈ ਕੇ ਆਈ ਆ ਬਾਈਪਾਸ ਤੋਂ ਜਾ ਕੇ।
ਡੈਡੀ ਚੋਰ, ਪਾਪਾ ਚੋਰ,
ਹੁਣੀ ਆਏ ਨੇ, ਹਜੇ ਇਹਨਾਂ ਨੇ ਕੱਪੜੇ ਵੀ ਨਹੀਂ ਤਾਰੇ, ਰੋਟੀ ਵੀ ਨਹੀਂ ਖਾਧੀ। ਮੈਂ ਕਿਹਾ ਤੁਸੀਂ ਪਹਿਲਾਂ ਆ ਜਾਓ, ਆਪਾਂ ਅੱਗ ਜਾਲਦੇ ਆ, ਮੱਥਾ ਟੇਕਾਂਗੇ, ਫੇਰ ਰੋਟੀ ਖਾਇਓ, ਇੱਥੇ ਬੈਠ ਕੇ ਹੀ ਖਾ ਲਿਓ, ਹਨਾ ਜੋ ਵੀ।
ਡੈਡੀ ਚੋਰ, ਡੈਡੀ ਚੋਰ। और आपने
ਯੈਸ।
ਆ ਬੱਚੇ ਵੀ ਭੱਜੇ ਆਏ ਅੰਦਰੋਂ ਨਿਕਲ ਕੇ, ਠੰਡ ਚੜ ਗਈ ਮੈਨੂੰ।
ਸੋਮੂ, ਹੈਪੀ ਲੋਹੜੀ ਕਰ ਦੋ।
ਆਈ ਗਈ ਸੀ
हैप्पी लोहड़ी सभी को।
ਸਭੀ ਕੋ। ਸੋਮੂ ਦੀ ਹਿੰਦੀ ਸੁਣ ਲਓ, ਸਭੀ ਕੋ ਹੈਪੀ ਲੋਹੜੀ। ਡੈਡੀ ਨਾਲ ਵੀ ਗੱਲ ਕਰਾ ਦੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ?
हैप्पी लोहड़ी हैप्पी लोहड़ी सभी को। डैडी, हैप्पी लोहड़ी सभी को बोलो।
ਸਾਰਿਆਂ ਨੂੰ ਹੈਪੀ ਲੋਹੜੀ।
ਉਮੀਦ ਹੈ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਤਿਉਹਾਰ ਦੀ ਹੈਪੀ ਲੋਹੜੀ, ਤੇ ਤਿਉਹਾਰ
ਹੈਪੀ ਲੋਹੜੀ ਜੀ।
डैडी, सभी को
ਤੁਹਾਡਾ ਸਾਰਿਆਂ ਦਾ ਵਧੀਆ ਨਿਕਲੇ, ਵਧੀਆ ਮਨਾਇਓ, ਖੁਸ਼ ਰਹੋ।
नहीं, डैडी हैप्पी लोहड़ी सभी को, हैप्पी लोहड़ी।
ਹਾਂਜੀ ਹਾਂਜੀ ਹਾਂਜੀ, ਹੈਪੀ ਲੋਹੜੀ ਕਰ ਦਿਓ ਸਾਰਿਆਂ ਨੂੰ ਅੱਜ।
हैप्पी लोहड़ी सभी को।
ਮੇਰੇ ਵੱਲੋਂ ਵੀ ਹੈਪੀ ਲੋਹੜੀ।
हैप्पी लोहड़ी सभी को।
ਹਾਂਜੀ, ਆਹ ਲੋਹੜੀ ਦੇ ਸਮਾਨ ਲਿਆਂਦਾ ਤੇ ਦੋ ਪੈਕਟਾਂ ਗੱਚਕ ਦੇ ਲਿਆਂਦੇ ਨੇ, ਗੀ ਉਹਦੇ ਵਾਲੀ ਮੂੰਗਫਲੀ ਵਾਲੀ ਦੇ, ਤੇ ਇੱਕ ਵਾਲੀ ਆਹ ਗੱਚਕ ਲਿਆਂਦੀ ਹੈ, ਮੇਰੀ ਫੇਵਰੇਟ ਆ ਤੇਲਾਂ ਵਾਲੀ।
ਓਏ ਅੰਦਰ ਹੀ।
ਇਹ ਸੌ ਉਹ ਹੁੰਦੀ ਆ ਨਾ ਪੂਰੀ ਪੋਲੀ ਪੋਲੀ ਜਿਹੀ ਹੁੰਦੀ ਆ ਜਿਹੜੀ, ਮੈਂ ਉਹ ਖਾਂਦੀ ਹੁੰਦੀ ਆ। ਤੇ ਦੋ ਪੈਕਟ ਮੂੰਗਫਲੀ ਇਹਦੇ ਰਿਓੜੀਆਂ ਦੇ ਹਨਾ, ਛੋਟੀਆਂ ਦੇ, ਤੇ ਆਹ ਇੰਨੀ ਕੁ ਮੂੰਗਫਲੀ, ਬਸ ਇੰਨਾ ਕੁ ਸਮਾਨ ਲਿਆਂਦਾ ਲੋਹੜੀ ਦਾ।
ਯੈਸ। ਇੰਨੀ ਕੁ
ਤੇ ਹੁਣ ਸਾਰੇ ਸਮਾਨ ਚੋਂ ਥੋੜਾ ਥੋੜਾ ਕੱਢ ਲੈਂਦੇ ਆ, ਕਿਉਂਕਿ ਮੱਥਾ ਟੇਕਣਾ ਹੁਣ,
ਇਹ ਵੀ ਆਪਾਂ ਵੀ ਕਰ ਲੈਂਦੇ ਆ।
ਤੇ ਮੱਥਾ ਟੇਕਣ ਤੋਂ ਬਾਅਦ ਫੇਰ ਆਪਾਂ ਖਾ ਸਕਦੇ ਹਾਂ।
ਓਏ, ਮੂੰਗਫਲੀ।
ਆਹ ਗੱਚਕ ਦਿਖਾ ਦੇ ਜੋ ਬਣਾ ਦੇ, ਕਿੰਨੀ ਸੋਹਣੀ ਹੈ।
ਹਾਂ,
ਇਹ ਮੇਰੀ ਫੇਵਰੇਟ ਹੈ।
ਸੌਫਟ ਸੌਫਟ ਜੀ ਹੁੰਦੀ ਆ ਨਾ ਮੰਮਾ ਇਹ।
ਹਾਂ, ਪੋਲੀ ਪੋਲੀ ਜਿਹੀ ਹੁੰਦੀ ਆ, ਮੈਨੂੰ ਇਹ ਵਧੀਆ ਲੱਗਦੀ।
ਭੁੱਲੀ ਭੁੱਲੀ ਹੁੰਦੀ ਹੈ।
ਤੇ ਇੱਕ ਆਹ ਰਿਉੜੀਆਂ ਨੇ, ਦੋ ਪੈਕਟ ਇਹ ਬਸ, ਜ਼ਿਆਦਾ ਨਹੀਂ ਆਪਾਂ ਨੇ ਕੁਛ ਲਿਆਂਦਾ ਕਿਉਂਕਿ ਮਿੱਠਾ ਕੋਈ ਇੰਨਾ ਖਾਂਦਾ ਨਹੀਂ ਨਾ।
ये देखो।
ਇਹ ਆਪਣੇ ਤਿਲ ਹੋ ਗਏ ਤੇ ਆਹ ਗੱਚਕ ਹੋ ਗਈ ਤੇ ਮੂੰਗਫਲੀ ਹੋ ਗਈ ਤੇ ਰਿਉੜੀਆਂ ਹੋ ਗਈਆਂ ਤੇ ਥੋੜੀ ਜਿਹੀ ਆਹ ਗੱਚਕ ਪਾ ਲੈਂਦੇ ਹਾਂ ਨਾ।
Yes, yes.
ये देखो।
ਲਓ ਜੀ, ਹੁਣ ਅਸੀਂ ਮੱਥਾ ਟੇਕ ਲਿਆ ਸੀਗਾ ਤੇ ਜੋਬਨ ਲੱਗਿਆ ਤੇ ਸੋਮੂ ਲੱਗਿਆ, ਦੇਖੋ ਬੈਠੇ ਮੂੰਗਫਲੀ ਖਾਣ ਤੇ ਇੰਜੋਇਮੈਂਟ ਕਰਨ ਲੱਗੇ ਹੋਏ ਨੇ। ਅੱਜ ਠੰਡ ਵੀ ਬਹੁਤ ਜ਼ਿਆਦਾ, ਹਵਾ ਵੀ ਪੂਰੀ ਠੰਡੀ ਠੰਡੀ ਚੱਲਦੀ ਆ।
ਮੂੰਗਫਲੀ ਖਾਈ ਖਾਊਗਾ।
ਲਓ ਜੀ।
ਲਓ ਜੀ, ਇੱਧਰ ਇੰਜੋਏ ਹੋ ਰਿਹਾ ਧੂਈ ਦੇ ਆਲੇ ਦੁਆਲੇ। ਇੱਧਰ ਜੋ ਵੀ ਇੱਧਰ ਨੂੰ ਮੂੰਹ ਕਰੀ ਬੈਠਾ, ਇਹਦੇ ਅੱਖਾਂ 'ਚ ਧੂੰਆਂ ਪੈਂਦਾ ਸੀ। ਗੱਗੀ ਬੈਠੇ ਖਾ ਰਹੇ ਨੇ ਕੜ੍ਹੀ ਚੌਲ। ਇੱਧਰ ਗੰਦਾ ਬੱਚਾ ਦੇਖ ਲਓ, ਇਹ ਸਭ ਤੋਂ ਵੱਧ ਰੌਲਾ ਪਾਉਂਦਾ ਗਾ। ਜੇ ਵੀਡੀਓ ਬਣਾਵਾਂਗੇ ਤਾਂ ਕਹੂਗਾ ਮੈਨੂੰ ਪਹਿਲਾਂ ਵਿੱਚ ਦਿਖਾਓ, ਇਹ ਤਾਂ ਆਵਾਜ਼ਾਂ ਮਾਰਦਾ ਹੁੰਦਾ, ਰੌਲਾ ਤਾਂ ਪਾਉਂਦਾ ਹੁੰਦਾ। ਤੇ ਹੁਣ ਗੱਗੀ ਖਾ ਰਹੇ ਨੇ ਰੋਟੀ। ਅੱਜ ਮੈਂ ਨਮਕੀਨ ਚੌਲ ਬਣਾਏ ਨੇ, ਮੈਂ ਕਿਹਾ ਚਲੋ ਕੜ੍ਹੀ ਵਿੱਚ ਪਾ ਕੇ ਖਾ ਲਿਓ।
रोटियां मत बोलियो, रोज चौल है, चौल बोलो, चौल।
ਚੌਲ ਹੀ ਬੋਲ ਰਹੀ ਆ, ਹੋਰ ਕੀ ਬੋਲਦੀ ਆ? ਨਮਕੀਨ ਚੌਲ ਨੇ, ਤੂੰ ਵੀ ਖਾਏ ਸੀ ਹਨਾ? ਸੋਮੂ ਨੇ ਵੀ ਖਾਧੇ ਸੀ। ਹਰਾ ਪਿਆਜ਼ ਪਾ ਕੇ ਬਣਾਏ ਨੇ ਅੱਜ, ਮੰਮੀ ਹੋਣੀਆਂ ਕਣੀਓਂ ਲਿਆਏ ਸੀ ਹਰਾ ਪਿਆਜ਼, ਉਹ ਪਾ ਕੇ ਚੌਲ ਬਣਾਏ ਨੇ। ਇੱਧਰ ਸਾਡੀ ਧੂਈ ਚੱਲ ਰਹੀ ਹੈ, ਧੂੰਆਂ ਬਹੁਤ ਆ, ਹਵਾ ਬਹੁਤ ਤੇਜ਼ ਆ। ਆਹ ਦੇਖ ਲਓ, ਆਲੇ ਦੁਆਲੇ ਦਾ ਵਿਊ ਦੇਖ ਲਓ। ਉਹ ਦੇਖੋ ਤਾਰਾ ਛੋਟਾ ਜਿਹਾ ਦਿਸਦਾ ਤੁਹਾਨੂੰ ਸਾਰਿਆਂ ਨੂੰ ਜੀ। ਹਨੇਰਾ ਬਹੁਤ, ਕਿਸੇ ਦੇ ਢੋਲ ਵੱਜ ਰਿਹਾ, ਕਿਸੇ ਦੇ ਘਰੇ ਲੋਹੜੀ ਹੋਊਗੀ ਨਾ, ਤਾਂ ਕਰਕੇ ਤੇ ਢੋਲ ਵੱਜ ਰਿਹਾ। ਆਪਣੀਆਂ ਸਾਰੀਆਂ ਲਾਈਟਾਂ ਜਗ ਰਹੀਆਂ ਨੇ, ਸਾਰੀਆਂ ਲਾਈਟਾਂ ਲਾ ਰੱਖੀਆਂ ਨੇ, ਇੱਧਰਲੀ ਵੀ ਲਾ ਰੱਖੀ ਆ, ਚਾਰੇ ਪਾਸੇ ਲਾਈਟਾਂ ਲਾਈ ਬੈਠੇ ਆ। ਜੋ ਵੀ ਤਾਂ ਭੱਜ ਗਿਆ ਧੂੰਏਂ ਤੋਂ ਡਰਦਾ। ਜਿੱਧਰ ਨੂੰ ਵੀ ਭੱਜਦੇ ਹੋ, ਉੱਧਰ ਨੂੰ ਹੀ ਧੂੰਆਂ ਆ ਰਿਹਾ ਨਾ, ਹਵਾ ਚੱਲਦੀ ਹੈ ਨਾ ਬਹੁਤ ਤੇਜ਼। ਚਲੋ ਖਾ ਲਓ ਜਲਦੀ ਜਲਦੀ, ਫਿਰ ਚੱਲੀਏ ਅੰਦਰ। ਅਸੀਂ ਤਾਂ ਉਰੀ ਆਸਣ ਲਾ ਲਿਆ, ਦੇਖ ਲਓ ਦਰੀ ਵਿਛਾ ਲਈ ਆਲੇ ਦੁਆਲੇ ਵੀ ਇੱਥੇ ਬੈਠਾਂਗੇ, ਸਾਨੂੰ ਧੂੰਆਂ ਹੀ ਨਹੀਂ ਜਿਉਣ ਦੇ ਰਿਹਾ ਅੱਜ। ਹਾਂਜੀ, ਹੁਣ ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ ਤੇ ਦੁੱਧ ਗਰਮ ਕਰ ਲਿਆ ਤੇ ਮੱਥਾ ਵੀ ਟੇਕ ਲਿਆ, ਗੱਗੀ ਨੇ ਰੋਟੀ ਵੀ ਖਾ ਲਈ। ਤੇ ਹੁਣ ਮੈਂ ਲੱਗੀ ਸੀ ਦਵਾਈ ਲੈਣ, ਕਿਉਂਕਿ ਮੇਰਾ ਸਿਰ ਹੁਣ ਫੇਰ ਥੋੜਾ ਥੋੜਾ ਦਰਦ ਹੋਣਾ ਸ਼ੁਰੂ ਹੋ ਰਿਹਾ। ਮੈਂ ਕਿਹਾ ਦਵਾਈ ਲੈ ਕੇ ਪਈਏ, ਇੰਤਜ਼ਾਮ ਕਰਕੇ ਫਿਰ ਸਵੇਰ ਨੂੰ ਫੇਰ ਉੱਠਣਾ, ਡਿਊਟੀ ਭੇਜਣਾ। ਬੱਚਿਆਂ ਨੂੰ ਛੁੱਟੀ ਹੈ, ਗੱਗੀ ਨੇ ਜਾਣਾ ਡਿਊਟੀ ਤੇ। ਹਾਂਜੀ, ਇਹ ਸੀ ਅੱਜ ਦਾ ਵਲੌਗ। ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।